ਕੀ ਨਾਮ ਹੈ ਅੰਕਲ ਤੁਹਾਡਾ?
ਮੇਰਾ ਨਾਮ ਪੰਜਾਬ ਸਿੰਘ ਗਿੱਲ, ਪਿੰਡ ਗੌਂਸਗੜ੍ਹ।
ਅੱਛਾ ਜੀ, ਤੇ ਇੱਥੇ ਸਸਰਾਲੀ ਚ ਹੁਣ 2-3 ਦਿਨ ਦੀ ਬਹੁਤ ਹੀ ਭਾਰੀ ਜਿਹੜਾ ਮੀਂਹ ਦੱਸਿਆ ਗਿਆ ਹੈ, ਇੱਥੇ ਦਾ ਕੀ ਮਾਹੌਲ ਹੈਗਾ ਵਾ? ਲੱਗਦਾ ਕਿ ਬਾਰਿਸ਼ ਕੋਈ ਆਉਣ ਵਾਲੇ ਟਾਈਮ 'ਚ ਨੁਕਸਾਨ ਕਰ ਸਕਦੀ? ਤੇ ਉੱਦਾਂ ਵੈਸੇ ਹੁਣ ਦਰਿਆ ਦੇ ਕੀ ਕੀ ਹਾਲਾਤ ਨੇ?
ਦਰਿਆ ਦੇ ਹਾਲਤ ਤਾਂ ਤੁਹਾਡੇ ਸਾਹਮਣੇ ਹੈ ਜੀ, ਮਾੜੇ ਨੇ, ਪਰ ਇਹ ਕੁਦਰਤੀ ਸਾਧਨਾਂ ਪਿੱਛੋਂ ਜਿਹੜਾ ਪਾਣੀ ਆਉਂਦਾ, ਇਹਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ ਕਦੋਂ ਆ ਜਾਂਦਾ, ਕਦੋਂ ਨਹੀਂ ਆ ਜਾਂਦਾ। ਪਰ ਇੱਥੇ ਤਕਰੀਬਨ ਜਿਹੜਾ ਨੁਕਸਾਨ ਹੋ ਸਕਿਆ ਇਹਨਾਂ ਸਾਰੇ ਪਿੰਡਾਂ ਦਾ, ਸਾਡੀ ਵੀ ਰੌੜ ਪਿੰਡ 'ਚ ਜ਼ਮੀਨ ਹੈਗੀ ਆ ਨਾਲ, ਤੇ ਇੱਥੇ ਤਕਰੀਬਨ 100 ਕਿੱਲਾ ਜ਼ਮੀਨ ਦਾ ਜਿਹੜਾ ਉਹ ਰੁੜ ਗਿਆ।
100 ਕਿੱਲਾ ਰੁੜ ਗਿਆ?
100 ਕਿੱਲਾ ਰੁੜ ਚੁੱਕਿਆ ਵਾ।
ਠੀਕ ਹੈ ਜੀ।
ਇਹ ਸਨ 1900, ਨਹੀਂ ਨਹੀਂ, 1900 ਆਪਣੇ 1955 ਦੇ ਗੇੜ 'ਚ ਲੱਗਿਆ ਹੋਇਆ ਹੈ ਇਹ ਸਨ 60 'ਚ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਇਹ 75 ਸਾਲ ਹੋ ਗਏ, ਅੱਜ ਤੱਕ ਟਿਕਿਆ ਹੋਇਆ ਸੀ ਬੰਨ ਇਹ।
ਠੀਕ ਹੈ ਜੀ।
ਔਰ ਹੁਣ ਆ ਕੇ ਇਹ 1.5 ਕਿਲੋਮੀਟਰ ਦੇ ਕਰੀਬ ਜਿਹੜਾ ਬੰਨ ਆ, ਇਹ ਟੁੱਟ ਚੁੱਕਿਆ ਵਾ।
ਤੇ ਹੁਣ ਦੇ ਕੀ ਹਾਲਾਤ ਨੇ, ਜਿਹੜਾ ਕੰਮ ਚੱਲ ਰਿਹਾ ਵਾ?
ਹੁਣ ਦੇ ਹਾਲਾਤ ਜੀ ਆ ਤੁਹਾਡੇ ਸਾਹਮਣੇ ਹੀ ਆ ਵੀ ਸਾਰੀ ਲੇਬਰ ਲੱਗੀ ਹੋਈ ਆ ਤੇ ਕੰਮ ਹੋ ਰਿਹਾ, ਪ੍ਰਸ਼ਾਸਨ ਵੀ ਕਰ ਰਿਹਾ ਕੰਮ ਕਾਫੀ। ਹਾਂਜੀ।
ਜੀ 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 ਤੇ ਮੀਂਹ ਦਾ ਲੱਗਦਾ ਕਿ ਜੇ ਮੀਂਹ ਜ਼ਿਆਦਾ ਆਉਂਦਾ ਨੁਕਸਾਨ ਕਰ ਸਕਦਾ ਹੈ?
ਮੀਂਹ ਦਾ ਤਾਂ ਹੁਣ ਦੇਖੋ ਜੀ, ਇਹਦੇ ਭਵਿੱਖਬਾਣੀ ਦੇ ਅਨੁਸਾਰ ਹੀ ਆ ਵੀ ਕੱਲ ਤੋਂ ਜਾਂ ਪਰਸੋਂ ਤੋਂ ਬਾਰਿਸ਼ ਕਾਫੀ ਹੋਣ ਵਾਲੀ ਆ, ਜਿਸ ਕਾਰਨ ਕਰਕੇ ਇਹ ਪਾਣੀ ਉਹਨਾਂ ਨੇ ਉਧਰੋਂ ਰਣਜੀਤ ਸਾਗਰ ਤੋਂ ਛੱਡਿਆ।
ਹਾਂਜੀ ਹਾਂਜੀ
ਹਾਂ, ਤੇ ਭਾਖੜਾ ਡੈਮ ਦੇ ਵੀ ਕਹਿੰਦੇ 57 ਗੇਟ ਖੋਲੇ ਗਏ ਨੇ।
ਓਕੇ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਕਰਮ ਸਿੰਘ, ਸਾਬਕਾ ਸਰਪੰਚ, ਮੌਜੂਦਾ ਲੰਬੜਦਾਰ, ਪਿੰਡ ਸਸਰਾਲੀ ਕਲੋਨੀ। ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਆਏ, ਬਹੁਤ ਬਹੁਤ ਧੰਨਵਾਦ। ਹੁਣ ਦੱਸੋ ਕਹਾਂ ਜੀ।
ਜਿਹੜੇ 2-3 ਦਿਨ ਦਾ ਬਹੁਤ ਭਾਰੀ ਮੀਂਹ ਦੱਸਿਆ ਹੋਇਆ, ਕੀ ਲੱਗਦਾ ਉਹਦਾ ਕੀ ਮਾਹੌਲ ਆ ਜਾਂ ਕੀ ਕਿੱਦਾਂ ਦੇ ਕੋਈ ਅਰੇਂਜਮੈਂਟ ਕੀਤਾ ਜੇ ਜ਼ਿਆਦਾ ਮੀਂਹ ਤੇਜ਼ ਪੈਂਦਾ ਹੈ?
ਪਹਿਲਾਂ ਤਾਂ ਜੀ ਇੱਕ ਹਫ਼ਤਾ ਦਾ ਪਾਣੀ ਬਹੁਤ ਡਾਊਨ ਰਿਹਾ ਸੀ, ਬਹੁਤ ਵਧੀਆ ਹੋਇਆ, ਬੜਾ ਕੰਮ ਚੱਲਿਆ ਸੀ। ਸਾਰੇ ਬੋਰੇ ਲੱਗ ਗਏ, ਵਧੀਆ ਹੋਇਆ ਕੰਮ। ਤੇ ਅਸੀਂ ਉਧਰ ਮਸ਼ੀਨਾਂ ਵੀ ਲਾਈਆਂ ਹੋਈਆਂ ਜਿਹੜੀਆਂ ਉੱਥੇ ਨਹਿਰਾਂ ਪੱਟ ਰਹੀਆਂ ਵੀ ਪਾਣੀ ਪਰੇ ਚੱਲ ਜਾਵੇ। ਹੁਣ ਸਾਨੂੰ ਇਹ ਪਤਾ ਲੱਗਿਆ ਕੱਲ ਦਾ ਪਾਣੀ ਫੇਰ ਵਧਿਆ ਹੋਇਆ, ਇਹਦਾ ਨੁਕਸਾਨ ਹੀ ਨੁਕਸਾਨ ਆ। ਜੇ ਹੁਣ ਮੀਂਹ ਪੈਂਦਾ ਫੇਰ ਲੇਬਰਾਂ ਸਾਡੀਆਂ ਉਨੀਆਂ ਹੀ ਲੱਗੀਆਂ ਹੋਈਆਂ ਪਹਿਲਾਂ ਜਿੰਨੇ, ਪ੍ਰਸ਼ਾਸਨ ਪੂਰਾ ਕੰਮ ਕਰ ਰਿਹਾ ਪੂਰੇ ਜ਼ੋਰਾਂ ਨਾਲ। ਵੀ ਜੇ ਹੁਣ ਪ੍ਰਮਾਤਮਾ ਅੱਗੇ ਜ਼ੋਰ ਕਿਹਦਾ, ਜੇ ਪਾਣੀ ਆ ਜਾਵੇ ਫਿਰ ਅਸੀਂ ਕੀ ਕਰ ਸਕਦੇ ਹਾਂ? ਇਹਦਾ ਪ੍ਰਸ਼ਾਸਨ ਦਾ ਵੀ ਅਸੀਂ ਤਾਂ ਪੂਰਾ ਜ਼ੋਰ ਨਾਲ ਲੱਗ ਰਿਹਾ ਸਾਰੇ ਇੱਥੇ।
ਕੋਈ ਕਟਾਅ ਕਿਤੇ ਹੋ ਰਿਹਾ ਜਾਂ ਮਿੱਟੀ ਖੁਰ ਰਹੀ ਹੈ ਕਿਸੇ ਪਾਸੇ?
ਮਿੱਟੀ ਅੱਗੇ ਜਾ ਖੁਰਦੀ ਆ, ਇੱਥੋਂ ਵੀ ਖੁਰਦੀ ਆ, ਅੱਗਿਓਂ ਜ਼ਿਆਦਾ ਖੁਰਦੀ ਆ।
ਹਾਲੇ ਵੀ?
ਹਾਂਜੀ ਹਾਂਜੀ।
ਤੇ ਉਹਦੇ ਲਈ ਕਿੱਦਾਂ ਦੇ ਕੋਈ ਬੰਦ ਨੂੰ ਜਿਹੜਾ ਕੀਤੀ ਜਾ ਰਿਹਾ ਸਟਰੈਂਥਨ?
ਹੁਣ ਲੇਬਰ ਸਾਰੀ ਉੱਥੇ ਲੱਗੀ ਆ, ਜਾਲ ਬਣਾ ਬਣਾ ਕੇ ਲਾਈ ਜਾਂਦੇ ਆ, ਕਰੀ ਜਾਂਦੇ ਕੰਮ ਆਪਦਾ। ਜਦ ਪਾਣੀ ਆ ਜਾਂਦਾ ਫੇਰ ਕੰਮ ਖਰਾਬ ਹੋ ਜਾਂਦਾ ਹੈ।
ਤੇ ਕਿੰਨੀ ਦੇਰ ਕੰਮ ਚੱਲਦਾ? ਅਗਰ ਇੱਕ ਦਿਨ ਦੀ ਗੱਲ ਕਰੀਏ, ਰਾਤ ਨੂੰ ਵੀ ਚੱਲਦਾ ਰਹਿੰਦਾ?
ਦਿਨ ਰਾਤ ਕੰਮ ਚੱਲਦਾ ਇੱਥੇ।
ਦਿਨ ਰਾਤ।
ਹਾਂਜੀ ਹਾਂਜੀ।
ਇਹ ਜਿਹੜਾ ਇੱਥੋਂ ਕਟਾਅ ਹੋ ਰਿਹਾ ਜੀ?
ਇਹ ਕਟਾਅ ਇਸੇ ਕਰਕੇ ਹੋ ਰਿਹਾ ਜੀ, ਪਾਣੀ ਕਰਕੇ। ਹੁਣ ਤਾਂ ਜਾਲ ਵੈਸੇ ਲਾਏ, ਹਾਲੇ ਤਾਂ ਇੱਥੇ ਕੋਈ ਨੁਕਸਾਨ ਨਹੀਂ, ਅੱਗੇ ਨੁਕਸਾਨ ਆ ਸਾਰੇ ਜਿਹੜਾ ਉੱਧਰਲੇ ਪਾਸੇ।
ਇੱਧਰ ਸਾਰਾ ਵਧੀਆ ਬਣ ਗਿਆ, ਤਿਆਰ ਹੋ ਗਿਆ।
ਇੱਧਰੋਂ ਵਧੀਆ ਹੋ ਗਿਆ ਸਾਰਾ ਕੰਮ, ਹਾਂਜੀ ਹਾਂਜੀ।